PPNP programme, ਜਿਸ ਨੂੰ ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਵੀ ਕਿਹਾ ਜਾਂਦਾ ਹੈ, ਉਸਨੇ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਦੇ ਲਈ ਹੋਰ ਸੱਦੇ ਜਾਰੀ ਕੀਤੇ ਨੇ। ਸੂਬੇ ਨੇ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਹੈ ਜਿਨ੍ਹਾਂ ਨੇ ਮੈਨੀਟੋਬਾ ਦੇ ਵਿੱਚ ਆਪਣੀ ਸਿੱਖਿਆ ਪੂਰੀ ਕੀਤੀ ਸੀ ਅਤੇ ਵਿਦੇਸ਼ੀ ਕਾਮਿਆਂ ਨੂੰ ਜਿਨ੍ਹਾਂ ਦੇ ਕੋਲ ਸਥਾਨਕ ਕਰਮਚਾਰੀਆਂ ਦੀ ਜ਼ਰੂਰਤਾਂ ਦੇ ਅਨੁਸਾਰ ਸਨ। MPNP ਨੇ 10 ਜੁਲਾਈ ਨੂੰ ਦੋ ਡਰਾਅ ਕੱਢੇ ਨੇ। ਉਮੀਦਵਾਰਾਂ ਨੂੰ ਇਸ ਦੇ ਦੋ ਇਮੀਗ੍ਰੇਸ਼ਨ ਮਾਰਗਾਂ ਰਾਹੀਂ ਸੱਦਾ ਦਿੱਤਾ ਗਿਆ ਹੈ, ਜਿਸ ਵਿੱਚ ਇੱਕ ਅੰਤਰਰਾਸ਼ਟਰੀ ਸਿੱਖਿਆ ਸਟਰੀਮ ਅਤੇ ਦੂਜਾ ਹੁਨਰਮੰਦ ਵਰਕਰ ਸਟਰੀਮ ਹੈ। ਇਹਨਾਂ ਡਰਾਅ ਦੇ ਰਾਹੀਂ ਸੂਬਾਈ ਨਾਮਜ਼ਦਗੀ ਦੇ ਲਈ ਕੁੱਲ 67 letter of advice to apply ਵੰਡੇ ਗਏ ਨੇ। ਇਹਨਾਂ 67 LA ਦੇ ਵਿੱਚੋਂ 29 ਉਹਨਾਂ ਵਿਅਕਤੀਆਂ ਨੂੰ ਜਾਰੀ ਕੀਤੇ ਗਏ ਨੇ ਜਿਨ੍ਹਾਂ ਨੇ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਅਤੇ ਨੌਕਰੀਆਂ ਲੱਭਣ ਵਾਲੇ ਪ੍ਰਮਾਣਿਤ ਕੋਡ ਦਾ ਐਲਾਨ ਕੀਤਾ ਸੀ। ਸੂਬੇ ਨੇ ਆਪਣੇ ਗ੍ਰੈਜੂਏਟ ਇੰਟਰਨਸ਼ਿਪ ਪਾਥਵੇ ਰਾਹੀਂ ਮੈਨੀਟੋਬਾ ਸੰਸਥਾਵਾਂ ਦੇ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਾਂ ਨੂੰ ਸੱਦਾ ਦਿੱਤਾ ਹੈ, ਜਿਨ੍ਹਾਂ ਉਮੀਦਵਾਰਾਂ ਨੂੰ LAA ਪ੍ਰਾਪਤ ਹੁੰਦਾ ਹੈ ਜੇਕਰ ਉਹ ਐਲਾਨ ਕਰਦੇ ਨੇ ਕਿ ਉਹ ਸਾਰੇ GIP ਮਾਪਦੰਡਾਂ ਨੂੰ ਪੂਰਾ ਕਰਦੇ ਨੇ, ਜਿਵੇਂ ਕਿ ਪਿਛਲੇ 3 ਸਾਲਾਂ ਦੇ ਵਿੱਚ ਮੈਨੀਟੋਬਾ ਦੇ ਵਿੱਚ ਮਾਸਟਰ ਜਾਂ ਫਿਰ ਡਾਕਟਰੇਟ ਡਿਗਰੀ ਪ੍ਰੋਗਰਾਮ ਪੂਰਾ ਕੀਤਾ ਹੋਵੇ, ਮੈਨੀਟੋਬਾ ਦੇ ਵਿੱਚ ਇੱਕ ਯੋਗ ਉਦਯੋਗ ਅਤੇ ਖੋਜ ਉੱਦਮ ਦੇ ਅੰਦਰ ਮਾਈਟੈਕ ਜਾਂ ਫਿਰ ਐਕਸੀਲਰੇਟਰ ਇੰਟਰਨਸ਼ਿਪ ਪੂਰੀ ਕੀਤੀ ਹੋਵੇ ਅਤੇ ਕੈਨੇਡੀਅਨ ਭਾਸ਼ਾ ਬੈਂਚਮਾਰਕ ਪੱਧਰ 7 ਨੂੰ ਪੂਰਾ ਕਰਨਾ ਸ਼ਾਮਲ ਹੈ। GIP ਉਮੀਦਵਾਰਾਂ ਨੂੰ ਅਰਜ਼ੀ ਦੇ ਸਮੇਂ ਮੈਨੀਟੋਬਾ ਨਿਵਾਸੀ ਹੋਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਇੱਕ ਕਰੀਅਰ ਰੁਜ਼ਗਾਰ ਯੋਜਨਾ ਜਮ੍ਹਾਂ ਕਰਨੀ ਚਾਹੀਦੀ ਹੈ ਜੋ ਸੂਬੇ ਦੇ ਵਿੱਚ ਪੇਸ਼ੇਵਰ ਤਰੱਕੀ ਦੀ ਸੰਭਾਵਨਾ ਨੂੰ ਪ੍ਰਮਾਣਿਤ ਕਰਦੀ ਹੋਵੇ। MPNP ਦੇ SWS ਤੋਂ 27 ਉਮੀਦਵਾਰਾਂ ਨੂੰ ਸੱਦਾ ਦਿੱਤਾ। ਉਹਨਾਂ ਦੇ ਵਿੱਚ ਜਾਂ ਤਾਂ ਹੁਨਰਮੰਦ ਵਰਕਰ ਇਨ ਮੈਨੀਟੋਬਾ ਮਾਰਗ ਜਾਂ ਫਿਰ ਹੁਨਰਮੰਦ ਵਰਕਰ ਓਵਰਸੀਜ਼ ਮਾਰਗ ਦੇ ਤਹਿਤ ਜਾਂ ਫਿਰ ਜਿਨ੍ਹਾਂ ਨੇ ਆਪਣੀ ਪ੍ਰੋਫਾਈਲ ਵਿੱਚ ਦਰਸਾਇਆ ਕਿ ਉਹਨਾਂ ਨੂੰ ਮੈਨੀਟੋਬਾ ਦੁਆਰਾ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ ਸੱਦਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਇਸ ਡਰਾਅ ਦੇ ਵਿੱਚ ਸੱਦਾ ਪ੍ਰਾਪਤ ਕਰਨ ਦੇ ਲਈ ਉਮੀਦਵਾਰਾਂ ਨੂੰ ਘੱਟੋ-ਘੱਟ 673 ਦੇ ਸਕੋਰ ਦੀ ਲੋੜ ਸੀ। ਰਣਨੀਤਿਕ ਭਰਤੀ ਪਹਿਲਕਦਮੀਆਂ ਮੈਨੀਟੋਬਾ ਦੇ ਮਾਲਕਾਂ ਦੀ ਸਹਾਇਤਾ ਕਰਦੀਆਂ ਨੇ ਜਿਨ੍ਹਾਂ ਨੂੰ ਵਿਦੇਸ਼ੀ ਪ੍ਰਤਿਭਾ ਦੀ ਭਰਤੀ ਲਈ ਹੁਨਰਮੰਦ ਕਾਮਿਆਂ ਦੀ ਲੋੜ ਹੁੰਦੀ ਹੈ। ਰੁਜ਼ਗਾਰਦਾਤਾਵਾਂ ਨੂੰ ਆਪਣੀ ਖੁੱਲ੍ਹੀਆਂ ਅਸਾਮੀਆਂ ਦੇ ਲਈ ਯੋਗਤਾ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਅਤੇ ਹਿੱਸਾ ਲੈਣ ਦੇ ਲਈ ਮੈਨੀਟੋਬਾ ਦੀ ABC ਭਰਤੀ ਪ੍ਰਕਿਰਿਆ ਨੂੰ ਪੂਰਾ ਕਰਨਾ ਚਾਹੀਦਾ ਹੈ। ਮਨਜ਼ੂਰੀ ਮਿਲਣ ਤੋਂ ਬਾਅਦ ਉਹ ਮੈਨੀਟੋਬਾ ਦੀਆਂ ਮਾਲਕ ਸੇਵਾਵਾਂ ਨੂੰ ਅੰਤਰਰਾਸ਼ਟਰੀ ਉਮੀਦਵਾਰਾਂ ਦੇ ਵੇਰਵੇ ਜਮ੍ਹਾਂ ਕਰ ਸਕਦੇ ਨੇ। ਦੂਜੇ ਪਾਸੇ ਉਮੀਦਵਾਰਾਂ ਨੂੰ ਕੁਝ ਯੋਗਤਾ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ, ਜਿਸ ਦੇ ਵਿੱਚ ਭਾਸ਼ਾ ਦੇ ਹੁਨਰ, ਕੰਮ ਦਾ ਤਜਰਬਾ, ਸਿੱਖਿਆ ਤੇ ਉਮਰ ਵੀ ਸ਼ਾਮਲ ਹੁੰਦੀ ਹੈ ਅਤੇ ਨਾਲ ਹੀ ਉਸ ਧਾਰਾ ਦੇ ਨਾਲ ਜੁੜੀਆਂ ਵਿਲੱਖਣ ਸ਼ਰਤਾਂ ਜਿਸ ਦੇ ਲਈ ਉਹਨਾਂ ਨੂੰ ਚੁਣਿਆ ਗਿਆ ਹੈ। ਜੇਕਰ ਕੋਈ ਉਮੀਦਵਾਰ ਕਿਸੇ ਵੱਖਰੇ ਕੈਨੇਡੀਅਨ ਸੂਬੇ ਜਾਂ ਖੇਤਰ ਦੇ ਨਾਲ ਮਜ਼ਬੂਤ ਸੰਬੰਧ ਦਿਖਾਉਂਦਾ ਹੈ ਤਾਂ ਉਹਨਾਂ ਨੂੰ ਇੱਕ ਰਿਟੈਂਸ਼ਨ ਜੋਖਮ ਮੰਨਿਆ ਜਾਂਦਾ ਹੈ, ਜਿਸ ਨਾਲ ਸੰਭਾਵੀ ਤੌਰ ਤੇ ਮਾਲਕ ਸੇਵਾਵਾਂ ਜਾਂ ਫਿਰ MPNP ਵੱਲੋਂ ਇਨਕਾਰ ਕੀਤਾ ਜਾ ਸਕਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।